ਅੱਜ ਦਾ ਜਿਹੜਾ ਦਿਨ ਹੈ, ਉਹ ਬਹੁਤ ਖਾਸ ਹੈ ਇਤਿਹਾਸ ਦਾ। ਉਹ ਖਾਸ ਇਸ ਕਰਕੇ ਹੈ ਕਿ ਅੱਜ ਦੇ ਦਿਨ ਲਗਾਤਾਰ ਸੀਆਰਪੀ ਤੇ ਬੀਐਸਐਫ ਵੱਲੋਂ ਦਰਬਾਰ ਸਾਹਿਬ ਤੇ ਗੋਲੀਬਾਰੀ ਕੀਤੀ ਗਈ, ਸਾਰਾ ਦਿਨ ਗੋਲੀਬਾਰੀ ਹੋਈ, ਤੇ ਅੱਜ ਦੇ ਦਿਨ ਸੰਤ ਬਾਬਾ ਜਰਨੈਲ ਸਿੰਘ ਹੋਣਾ ਨੇ ਆਖਰੀ ਵਾਰ ਉਹ ਸਾਰੀ ਚਲਦੀ ਗੋਲੀਬਾਰੀ ਦੌਰਾਨ ਦੋ ਢਾਈ ਘੰਟੇ ਸੰਗਤਾਂ ਨੂੰ ਸੰਬੋਧਨ ਕੀਤਾ। ਅੱਜ ਦਾ ਉਹਨਾਂ ਦਾ ਸੰਬੋਧਨ ਸੰਗਤਾਂ ਲਈ ਆਖਰੀ ਸੰਬੋਧਨ ਸੀਗਾ, ਜਿਹਦੇ 'ਚ ਬੜੀ ਵੱਡੀ ਗਿਣਤੀ 'ਚ ਸੰਗਤ ਉਹਨਾਂ ਨੂੰ ਸੁਣ ਰਹੀ ਸੀ ਤੇ ਉਹਨਾਂ ਨੇ ਹਰ ਇੱਕ ਉਸ ਵਿਸ਼ੇ ਤੇ ਗੱਲ ਕੀਤੀ ਜੋ ਬਾਰ-ਬਾਰ ਉਸ ਵੇਲੇ ਦੇ ਮੌਕੇ ਦੇ ਆਗੂਆਂ ਵੱਲੋਂ, ਅਕਾਲੀ ਆਗੂਆਂ ਵੱਲੋਂ ਚਾਹੇ ਉਹਨਾਂ ਤੇ ਕੁਝ ਇਲਜ਼ਾਮ ਲਾਏ ਜਾਂਦੇ, ਚਾਹੇ ਸਰਕਾਰ ਵੱਲੋਂ ਉਹਨਾਂ ਬਾਰੇ ਕੁਝ ਅਫਵਾਹਾਂ ਫੈਲਾਈਆਂ ਜਾਂਦੀਆਂ, ਜਾਂ ਮੌਕੇ ਔਰ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਜੋ ਉਹਨਾਂ ਨੂੰ ਬਹੁਤ ਅਹਿਮ ਨੁਕਤੇ ਲੱਗੇ, ਉਹਨਾਂ ਨੇ ਦੋ ਢਾਈ ਘੰਟੇ ਪੂਰੇ ਵਿਸਥਾਰ ਸੰਗਤ ਨਾਲ ਉਹ ਸਾਰੀ ਨੁਕਤਿਆਂ ਤੇ ਗੱਲਬਾਤ ਕੀਤੀ।